ਅਸੀਂ ਕੋ ਮੈਡਮ ਦੇ ਵਿਰੋਧੀ ਨਹੀਂ ਹਾਂਗੇ ਅਸੀਂ ਇਹ ਕਹਿੰਦੇ ਆ ਵੀ ਸਾਨੂੰ ਸਾਰਿਆਂ ਨੂੰ ਇਕੁਅਲ ਰੱਖੋ ਅੱਜ ਕਰੋੜਾਂ ਦੀ ਕੋਟੀਆਂ ਲੋਕ ਇੱਥੇ ਲੈ ਕੇ ਬੈਠੇ ਆ ਬਹੁਤ ਬਹੁਤ ਬਾੜੀ ਦੇ ਤਰਸੇ ਹੋਇਆ ਤੇ ਅਸੀਂ ਉਹਨਾਂ ਨੂੰ ਜਵਾਬ ਕੀ ਦਈਏ ਲੋਕ ਕਹਿੰਦੇ ਵੀ ਅਸੀਂ ਐਮਸੀ ਬਣਾ ਕੇ ਭਜਿਆ ਲੋਕ ਵੀ ਸਾਡੇ ਕੰਮ ਕਰਨਗੇ ਅੱਗੇ ਕੰਮ ਨਹੀਂ ਹੋਣਗੇ ਤੇ ਉਹਦੇ ਵਿੱਚ ਅਸੀਂ ਲੋਕਾਂ ਨੂੰ ਕੀ ਮੂਹ ਦਿਖਾਈਏ ਪਰ ਲੌਂਗੀਆਂ ਸਾਹਿਬ ਕਹਿ ਰਹੇ ਆ ਕਿ ਜਲਦੀ ਹੀ ਟਿਊਬਲ ਲੱਗ ਕੇ ਜਾ ਰਿਹਾ ਕੰਮ ਸ਼ੁਰੂ ਹੋ ਜਾਊਗਾ ਸਰ ਮੇਰੀ ਅੱਜ ਅੱਜ ਲਗਾ ਅੱਜ ਕਹਿ ਰਹੇ ਆ ਤੇ ਅੱਜ ਤੋਂ 2 ਸਾਲ ਪਹਿਲੇ ਵੀ ਕਰ ਸਕਦੇ ਸੀ 1 ਸਾਲ ਪਹਿਲੇ ਵੀ ਕਰ ਸਕਦੇ 4 4 ਮਹੀਨੇ ਤੋਂ ਮੈਂ ਕਹਿ ਰਿਹਾ ਜੀ ਪਾਣੀ ਮਿੱਟੀ ਵਾਲਾ ਆ ਰਿਹਾ ਤਾਂ ਵੀ ਕਹਿ ਸਕਦਾ ਜੀ ਅਸੀਂ ਇਹ ਨਹੀਂ ਕਹਿੰਦੇ ਸੀ ਕਹਿੰਦੇ ਜੀ ਲਾਓ ਲੇਕਿਨ ਅੱਜ ਦੀ ਡੇਟ ਹੈ ਹਾਲ ਹੈ ਕਿ ਆਕਰ ਸਾਨੂੰ ਕੱਲ ਤੋਂ ਕੰਮ ਨਹੀਂ ਸ਼ੁਰੂ ਹੁੰਦਾ ਸਾਡਾ ਤੇ ਜਦ ਤੱਕ ਟਿਊਬਲ ਨਹੀਂ ਲੱਗਦਾ ਅਸੀਂ ਤਦ ਤੱਕ ਧਰਨੇ ਦੇ ਬੈਠੇ ਆਂ ਕੀ ਧਰਨੇ ਮਸਲਾ ਇਹਦਾ ਹਲੇਗਾ ਜੀ ਦੇਖੋ ਜੀ ਅਸਰ ਦੇ ਬੱਚਾ ਵੀ ਦੇਖੋ ਰੋਂਦਾ ਤਾਂ ਹੀ ਮਾਂ ਦੁੱਧ ਪਲਾਂਦੀ ਹੈ ਅੱਜ ਇੱਕ ਘਟੋ ਘਟੇ ਤੁਹਾਡੇ ਰਾਈ ਇੱਕ মিডিਆ ਦੇ ਰਾਈ মিডিਆ ਇੱਕ ਚੌਥਾ స్తੰਬ ਹੈ ਸਾਡੇ ਸਮਾਜ ਦਾ ਅਗਰ মিডিਆ ਦੇ ਰਾਈ ਆਵਾਜ਼ ਸਾਡੀ ਸਰਕਾਰ ਤੱਕ ਪਹੁੰਚੇ ਉਹਨਾਂ ਨੂੰ ਵੀ ਪਤਾ ਲੱਗੇ ਵੀ ਇਸ ਵਾਰਡ ਦੇ ਵਿੱਚ ਸਾਰੇ ਲੋਕ ਟੈਕਸ ਭਰਦੇ ਆ ਨਕਸ਼ਾ ਦੀ ਫੀਸ ਹੰਦੇ ਆ ਹਾਊਸ ਟੈਕਸ ਪੇ ਕਰਦੇ ਆ ਅੱਜ ਉਹਨਾਂ ਨੂੰ ਪਾਣੀ ਦੀ ਸਰਵਿਸ ਇੱਕ ਬੇਸਿਕ ਨਹੀਂ ਈੜਾਉ ਨਹੀਂ ਮਿਲ ਰਿਆ। ਆ ਜਿਹੜੇ ਐਮ.ਐਲ.ਏ. ਸਾਹਿਬ ਆਏ ਆ ਉਹਨਾਂ ਨੇ ਤੁਹਾਨੂੰ ਕੀ ਆਸਵਾਸ਼ਨ ਦਿੱਤਾ? ਦੇਖੋ ਉਹਨਾਂ ਨੇ ਆਸਵਾਸ਼ਨ ਦਿੱਤਾ ਹੈ ਕਿ ਆਪਾਂ ਜਲਦ ਤੋਂ ਜਲਦ ਇਹਦਾ ਟਿਊਬਲ ਦਾ ਅਰੇਂਜਮੈਂਟ ਕਰਦੇ ਆਂ ਬਾਕੀ ਹੁਣੇ ਆਣਗੇ ਤੁਸੀਂ ਉਹਨਾਂ ਦੀ ਗੱਲ ਸੁਣ ਲੋਗੇ। ਜੋ ਅਸੀਂ ਤੇ ਕਹਿੰਨੇ ਆਂ ਜੀ ਸਾਸੀਂ ਕਿਸੇ ਦੇ ਵਿਰੋਧੀ ਨਹੀਂ। ਅਸੀਂ ਤੇ ਕੋਈ ਪਾਰਟੀ ਵਾਜੀ ਤੇ ਉੱਠ ਕੇ ਅਸੀਂ ਕਿਸੇ ਪਾਰਟੀ ਦਾ ਕੋਈ ਨਾਰਾ ਨਹੀਂ ਲਾ ਰਹੇ। ਅਸੀਂ ਕਿਸੇ ਪਾਰਟੀ ਦੇ ਵਿਰੁੱਧ ਨਹੀਂ ਆ। ਇਸ ਧਰਨੇ ਦੇ ਨਾਲ ਵੀ ਮਸਲਾ ਨਾ ਹੱਲ ਹੋਇਆ ਫਿਰ ਕੀ ਕਰਾਂਗੇ ਜੀ? ਦੇਖੋ ਜੀ ਉਸ ਤੋਂ ਬਾਅਦ ਫਿਰ ਭੁੱਕੜਤਾ ਰੱਖਾਂਗੇ ਜੋ ن ہا ایکا زندہ باد ن ہا ایکا زندہ باد دو بی ایف سی زندہ باد ہنا ہنا جڑا ہے جو پبلک پرڈے کرتے کوئی کوئی ہے मंगा पूरा करो पूरा करो पूरा करो हम एक है क्या चाहते हैं हम क्या चाहते हैं हम क्या चाहते है पूरी मंगा पूरा करो पूरा करो मंगा पूरा करो पूरा करो पूरा करो सारे अपने ही है कोई बगाना नहीं है ਤੇ ਬੇ ਪਹਿਲਾ ਵੀ ਪ੍ਰਧਾਨ ਸਾਹਿਬ ਨੂੰ ਜਿਹੜੇ ਸਾਡੇ ਮੌਜੂਦਾ ਪ੍ਰਧਾਨ ਹੈ ਮੈਂ ਉਹਨਾਂ ਨੂੰ ਬਹੁਤ ਬੜੀ ਸਲਾਹ ਦਿੱਤੀ ਹੈ ਵੀ ਜੇ ਕੰਮ ਕਰੀਏ ਸਾਰੇ ਆਪਣੇ ਬਣ ਜਾਂਦੇ ਹੁੰਦੇ ਆ ਤੁਸੀਂ ਐਮਸੀਆ ਨੂੰ ਜੋੜ ਕੇ ਰੱਖਣਾ ਸੀ ਤੁਸੀਂ ਹਮੇਸ਼ਾ ਹੀ ਇਹਨਾਂ ਨੂੰ ਤੋੜਨ ਵਾਲੀ ਗੱਲ ਕੀਤੀ ਹੈ ਆਪਾਂ ਇਹ ਨਹੀਂ ਦੇਖਣਾ ਹੁੰਦਾ ਵੀ ਸਰਕਾਰ ਉੱਪਰ ਕਿਸੇ ਹੋਰ ਦੀ ਆ ਗਈ ਹੈ ਤੇ ਆਪਾਂ ਕੰਮ ਹੋਣ ਨਹੀਂ ਦੇਣੇ ਲੋਕਾਂ ਦਾ ਕਸੂਰ ਨਹੀਂ ਹੁੰਦਾ ਜਦੋਂ ਮੈਂ ਇਹ ਨਹੀਂ ਦੇਖਿਆ ਵੀ ਕਮੇਟੀ ਕਿਹਦੀ ਹੈ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਆਪਣੇ ਬੋਰਡ ਦੇ ਵੀ ਕੰਮ ਕਰਾਓ ਲੋਕਾਂ ਦੀ ਗਲਤੀ ਨਹੀਂ ਹੈ ਕੰਮ ਕਰਵਾਓ ਆਪਾਂ ਸਾਈਨ ਨਹੀਂ ਕਰਨੇ ਆਪਾਂ ਕੰਮ ਰੋਕਣੇ ਆ ਇਹ ਇੱਕ ਚੰਗੀ ਰਾਜਨੀਤੀ ਨਹੀਂ ਹੈ ਇਹਦੇ ਮੈਂ ਹੱਕ 'ਚ ਨਹੀਂ ਆ ਮੈਂ ਤੁਹਾਨੂੰ ਲੰਬਾ ਸਮਾਂ ਤੱਕ ਮੌਕਾ ਦਿੱਤਾ ਤੇ ਜਦੋਂ ਯਕੀਨ ਮੰਨਿਓ ਜਿੰਨੀ ਪਬਲਿਕ ਵੀ ਖੜੀ ਹੈ ਵੀ ਮੇਰੇ ਕੋਲੇ ਪ੍ਰਧਾਨ ਵੀ ਕੋਈ ਮੁਸ਼ਕਲ ਲੈ ਕੇ ਆ ਜਣ ਮੈਂ ਉਹਦੀ ਸੁਣਨੀ ਹੈ ਤੇ ਪੀਣ ਵਾਲਾ ਪਾਣੀ ਬੰਦੇ ਦੀ ਪਹਿਲੀ ਜ਼ਰੂਰਤ ਆ ਧਰਤੀ ਉੱਤੇ ਪਾਣੀ ਬਿਨਾ ਜੀਵਨ ਨਹੀਂ ਹੈ ਤੇ ਟਿਊਬਵੱਲਾਂ ਦੇ ਨਾਮ ਉੱਤੇ ਪੀਣ ਵਾਲੇ ਨਾਮ ਉੱਤੇ ਸਿਆਸਤ ਕਰਨਾ ਬੇहद ਘਟੀਆ ਸਿਆਸਤ ਹੈ ਤੇ ਮੈਂ ਇਹਦੀ ਵਿਰੋਧਤਾ ਕਰਦੀ ਆ ਮੈਂ ਵਿਸ਼ਵਾਸ ਦਿਵਾਉਂਦੀ ਆ ਸਾਡੇ ਅਫਸਰ ਖੜੇ ਨੇ ਰਵੀ ਜੀ ਸੋਮਵਾਰ ਮੰਗਲਵਾਰ ਤੱਕ ਜੋਲੀ ਜੀ ਇਹਦਾ ਟੈਂਡਰ ਆਪਾਂ ਲਾ ਦੇਣਾ ਹੈ ਟਿਊਬਵੈੱਲ ਦਾ ਕੰਮ ਸ਼ੁਰੂ ਤਕਰੀਬਨ ਆਪਣਾ 50 ਲੱਖ ਦੇ ਤਕਰੀਬਨ ਤਕਰੀਬਨ ਇੱਥੇ ਖਰਚਾ ਆਉਣਾ 45 ਲੱਖ 50 ਲੱਖ ਰੁਪਇਆ ਕੋਈ ਪੈਸੇ ਦੀ ਕਮੀ ਨਹੀਂ ਹੈ ਜੀ ਤੁਹਾਡਾ ਕਮੇਟੀ ਪੰਜਾਬ ਦੀਆਂ ਅਮੀਰ ਕਮੇਟੀਆਂ ਦੇ ਵਿੱਚੋਂ ਆਉਂਦੀ ਹੈ ਬਸ ਲਗਾਉਣ ਦੀ ਸਹੀ ਨੀਤ ਨਾਲ ਲੋਕਾਂ ਦੀ ਸੇਵਾ ਕਰਨ ਦੀ ਭਾਵਨਾ ਦੀ ਕਮੀ ਹੈ ਹੋਰ ਦੋ ਚਾਰ ਦਿਨਾਂ ਚ ਟੈਂਡਰ ਲਾ ਕੇ ਟਿਊਬਵੈੱਲ ਇੱਥੇ ਲਾਉਣਾ ਸ਼ੁਰੂ ਕਰਾਂਗੇ ਜੀ ਜਦੋਂ ਟੈਂਡਰ ਓਪਨ ਹੁੰਦਾ ਟਿਊਬਵੈੱਲ ਲਗਾਉਣ ਦਾ ਕੰਮ ਸ਼ੁਰੂ ਹੋ ਜਾਊਗਾ ਤੁਸੀਂ ਧਰਨੇ ਤੇ ਨਹੀਂ ਬਹਿਣਾ ਧਰਨੇ ਤੇ ਬੈਠਣ ਵਾਲਾ ਖਰੜ ਸ਼ਹਿਰ ਨਹੀਂ ਹੈ ਮੈਂ ਤੇ ਐਮਸੀ ਸਹਿਬਾਨਾਂ ਨੂੰ ਬੇਨਤੀ ਕੀਤੀ ਹੈ ਵੀ ਜੇ ਪ੍ਰਧਾਨ ਕੰਮ ਨਹੀਂ ਕਰ ਰਹੇ ਤਾਂ ਸਾਲ ਇਹਨਾਂ ਦੀਆਂ ਵੋਟਾਂ 'ਚ ਰਹਿ ਗਿਆ ਤੁਸੀਂ ਐ ਕਰੋ ਕਮੇਟੀ ਆਮ ਆਦਮੀ ਪਾਰਟੀ ਦੀ ਬਣਾ ਕੇ ਦੇਖੋ ਜੇ 1 ਸਾਲ ਦੇ ਵਿੱਚ ਮੈਂ ਸਾਰੇ ਐਮਸੀ ਸਹਿਬਾਨਾਂ ਦਾ ਵਾਅਦਾ ਕਰਦੀ ਆਂ 1 ਸਾਲ ਦੇ ਵਿੱਚ ਮੈਂ ਸ਼ਹਿਰ ਦੀ ਲੁੱਕ ਨਾ ਬਦਲ ਦਵਾਂ 1 ਸਾਲ ਮੇਰੀਆਂ ਵੋਟਾਂ 'ਚ ਤਾਂ ਟਾਈਮ ਪਿਆ ਕੀ ਸਮਰਥਨ ਕਰੋ 1 ਸਾਲ ਦੇ ਅੰਦਰ ਅੰਦਰ ਇੰਨਾ ਕੰਮ ਕਰ ਸਕਦੇ ਆ ਜੀ ਕੀ ਸ਼ਹਿਰ ਦੀ ਪੂਰੀ ਰੂਪਰੇਖਾ ਬਦਲ ਦਵਾਂਗੇ ਸਾਥ ਦਿਓ ਇਸ ਗੱਲ ਦੇ ਵਿੱਚ ਤੇ ਇਹਨਾਂ ਨੂੰ ਮੈਂ 2 ਸਾਲ ਦੇ ਕੇ ਦੇਖੇ ਨੇ ਵੀ ਮੈਂ ਇਹਨਾਂ ਨੂੰ ਹਮੇਸ਼ਾ ਕਿਹਾ ਵੀ ਮਿਹਨਤ ਕਰੋ ਕੰਮ ਕਰੋ ਪਰ ਇਹ ਕਰਨਗੇ ਨਹੀਂ ਇਹਨਾਂ ਨੇ ਸਿਆਸਤ ਹੀ ਕਰਨੀ ਹੈ 7 ਦਿਨ ਹੋ ਗਏ ਨਹੀਂ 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 14 ਦਿਨ ਦਾ ਪਾਸ ਹੋਇਆ 14 ਦਿਨ ਹੋਇਆ 7 ਦਿਨ ਦਾ ਪਾਸ ਨਹੀਂ ਕੀਤਾ ਹੋਇਆ ਮੈਨੂੰ ਮੈਨੂੰ ਇੱਕ ਗੱਲ ਦੱਸੋ ਜੀ ਮਤਲਬ ਕਹਿੰਦੇ ਪਾਸ ਹੋਇਆ ਮੈਨੂੰ ਇੱਕ ਗੱਲ ਦੱਸੋ ਆ ਐਮਸੀ ਸਾਹਿਬਾਨ ਖੜੇ ਨੇ ਜੋਲੀ ਜੀ ਖੜੇ ਨੇ ਇੱਧਰ ਅਮਨ ਜੀ ਖੜੇ ਨੇ ਵੀਰ ਜੀ ਖੜੇ ਨੇ ਰਾਜੀ ਜੀ ਖੜੇ ਨੇ ਮਨਮੋਹਣ ਜੀ ਖੜੇ ਨੇ ਸੋਹਣ ਜੀ ਵੀ ਖੜੇ ਨੇ ਸਬੂਚੇ ਐਮ ਸੀ ਸਾਹਿਬਾਨ ਇੱਥੇ ਆਏ ਮੈਂ ਇੱਕ ਗੱਲ ਦੱਸੋ ਮੀਟਿੰਗ ਹੋਈ ਨੂੰ ਕਿੰਨਾ ਟਾਈਮ ਹੋ ਗਿਆ 7 ਮਹੀਨੇ ਹੋ ਗਏ ਜੀ ਜੁਲਾਈ ਦੀ ਮੀਟਿੰਗ ਹੋਈ ਵੀ ਆ ਜੀ ਪ੍ਰਧਾਨ ਜੀ ਕਹਿੰਦੇ ਵੀ ਦੀਵਾਲੀ ਤੇ ਮੀਟਿੰਗ ਕਰਨੀ ਆ ਆ ਦਵਾਰੇ ਨਵਾਂ ਸਾਲ ਆ ਗਿਆ ਜੀ ਲੋਹੜੀ ਵੀ ਲੰਘ ਚੱਲੀ ਆ ਪਰ ਪ੍ਰਧਾਨ ਜੀ ਵੱਲੋਂ ਇੱਕ ਵੀ ਏਜੰਡਾ ਨਹੀਂ ਕੱਟਿਆ ਗਿਆ ਸ਼ਹਿਰ ਦੇ ਵਿਕਾਸ ਪਾਸਤੇ 2014 ਦੇ ਵਿੱਚ ਮੈਡਮ ਸਿਰਫ ਤਿੰਨ ਮੀਟਿੰਗਾਂ ਹੋਈਆਂ ਸਨ ਮੇਰੇ ਪੱਤਰਕਾਰ ਵੀਰ ਪੁੱਛ ਰਹੇ ਸੀ 7 ਮਹੀਨੇ ਹੋ ਗਏ ਕੋਈ ਏਜੰਡਾ ਨਹੀਂ ਕੱਢਣਾ ਕਿਸੇ ਐਮਸੀ ਨੂੰ ਪੁੱਛਣਾ ਨਹੀਂ ਹਰ ਮਹੀਨੇ ਕਮਿਟੀ ਮੇਰੀ ਆਨ ਆਏ ਸੀ ਬਲੇਮ ਕਰਦੇ ਗਏ ਕਹਿੰਦੇ ਸਾਡਾ ਬਲੇਮ ਬਲੇਮ ਕਰਨਾ ਨਾ ਇਹ ਇਹ ਉਹਨਾਂ ਦਾ ਜ਼ਮੀਰ ਜਾਣਦਾ ਹੈ ਇਹ ਇਹਨਾਂ ਦਾ ਜ਼ਮੀਰ ਜਾਣਦਾ ਹੈ ਇਹ ਜਾਣਦੇ ਨੇ ਵੀ ਨਾ ਮੈਂ ਕੋਈ ਕੰਮ ਰੁਕਾ ਨਾ ਮੈਂ ਪਾਰਟੀ ਦੇਖਾ ਤੁਹਾਡੇ ਮਾਧਿਅਮ ਨਾਲ ਮੈਂ ਪ੍ਰਧਾਨ ਜੀ ਨੂੰ ਥੋੜੇ ਜਿਹੇ ਸਵਾਲ ਕਰਦੇ ਮੈਂ ਸਵਾਲ ਕਰਨਾ ਚਾਹੁੰਦਾ ਵੀ ਉਹ ਕਹਿੰਦੇ ਆ ਵੀ ਸਰਕਾਰ ਨਹੀਂ ਟਿਊਬਲ ਪਾਸ ਹੁੰਦੰਦੀ ਸਰਕਾਰ ਨਹੀਂ ਪਾਸ ਕਰਦਕੇ ਮਤੇ ਭੇਜਦੀ ਮੈਨੂੰ ਪ੍ਰਧਾਨ ਜੀ ਦੱਸਣ ਸਾਨੂੰ ਵੀ ਉਹ ਕਿਹਦੇ ਕੋਲ ਗਏ ਆ ਜੀ ਪਾਸ ਕਰਾਉਣ ਵਾਸਤੇ ਕਿਹੜੀ ਤਰੀਕ ਨੂੰ ਕਿਹੜੀ ਉਹਨਾਂ ਨੇ ਡਾਇਰੈਕਟਰ ਸਾਹਿਬ ਨੂੰ ਲੈਟਰ ਭੇਜੀ ਆ ਵੀ ਆਹ ਟਿਊਬਲ ਪਾਸ ਕਰਕੇ ਭੇਜੇ ਜਾਣ ਮੇਰੇ ਵਾਰਡ ਦਾ ਟਿਊਬਲ ਜੀ ਦੂਸਰੇ ਮਹੀਨੇ ਦੀ ਮੀਟਿੰਗ ਦਾ ਪਾਸ ਹੋ ਕੇ ਪਿਆ ਅਫਸਰ ਸਾਹਿਬਾਨ ਕਹਿ ਦਿੰਦੇ ਆ ਵੀ ਜੇ ਟਿਊਬਲ ਜ਼ਿਆਦਾ ਹੋ ਗਏ 14 ਟਿਊਬਲ ਹੋ ਗਏ ਪਾਸ ਹੋ ਕੇ ਨਹੀਂ ਆਏ ਆਬਜੈਕਸ਼ਨ ਲਾ ਗਈ ਜਦੋਂ ਮਹੀਨੇ 'ਚ ਮੀਟਿੰਗੇ ਦੀ ਕਦੇ ਹੋਣੀ ਮੀਟਿੰਗ ਤਾਂ ਹੋਣੀ ਆ ਸਾਲ 'ਚ ਇੱਕ ਵਾਰੀ ਜਾਂ ਦੋ ਵਾਰੀ ਕਿਊਬਲ ਦਾ ਇਕੱਠੇ ਹੋਣਾ ਹੀ ਹੈ 14 14 ਹਰੇਕ ਮਹੀਨੇ ਚ ਤੁਸੀਂ ਇੱਕ ਮੀਟਿੰਗ ਕਰੋ ਦੋ ਕਿਊਬਲ ਇੱਕ ਕਿਊਬਲ ਪਾ ਕੇ ਭੇਜੋ ਕਿਉਂ ਨਹੀਂ ਪਾਸ ਕਰਕੇ ਭੇਜਦੀ ਸਰਕਾਰ ਜਦੋਂ ਆਪਾਂ ਇੱਕ ਮੀਟਿੰਗ ਕਰਨੀ ਆ ਉਹਦੇ ਵਿੱਚ 100 ਕਰੋੜ ਦੇ ਕੰਮ ਪਾ ਕੇ ਭੇਜਦੇ ਨੇ ਸਰਕਾਰ ਨੇ ਤਾਂ ਆਬਜੈਕਸ਼ਨ ਲਾਉਣੀਆਂ ਦੀ ਸਾਨੂੰ ਦਿਖਾਓ ਤਾਂ ਸਹੀ ਇਹਨੇ ਪੈਸਾ ਲੱਗਣਾ ਕਿੱਥੇ ਹੈ ਹਰੇਕ ਮਹੀਨੇ ਮੀਟਿੰਗ ਕਰੋ 10 ਕਰੋੜ ਦੀ 20 ਕਰੋੜ ਰੁਪਏ ਦੀ ਕੰਮਾਂ ਦੀ ਉਹਦੇ ਚ ਤੁਸੀਂ ਕੰਮ ਪਾਓ ਜਦ ਨਾ ਦੀ ਨਾਲ ਪਾਸ ਹੋ ਕੇ ਆ ਪੁਰਾਣੇ ਪ੍ਰਧਾਨ ਜੀ ਖੜੇ ਆ ਕਿੰਨੇ ਟਿਊਬਲ ਪਾਸ ਹੋ ਗਏ ਜੀ ਦੱਸੋ ਪ੍ਰਧਾਨ ਜੀ ਤੁਹਾਡੇ ਹੁੰਦੇ ਕੋਈ ਮੀਟਿੰਗ ਰੁਕੀ ਜੀ 50 ਟਿਊਬਲ ਲੱਗੇ ਆ ਜੀ ਮੇਰੇ ਟਾਈਮ ਦੇ ਵਿੱਚ ਅਸੀਂ ਵੀ ਹਰ ਮਹੀਨੇ ਮੀਟਿੰਗ ਜ਼ਰੂਰੀ ਹੁੰਦੀ ਸੀਗੀ ਹਰ ਮਹੀਨੇ ਅਸੀਂ ਮੀਟਿੰਗ ਕਰਦੇ ਸੀਗੇ ਤੇ ਕੰਮ ਪਾਈਦੇ ਸੀ ਸਾਰੇ ਸ਼ਹਿਰ ਦੇ ਕੰਮ ਹੋਏ ਆ ਇੱਕ ਵਾਰ ਹੋਰ ਬੇਨਤੀ ਛੋਟੀ ਜੀ ਉਹ ਹਰ ਵਾਰੀ ਰੱਟਾ ਲਾਉਂਦੇ ਆ ਵੀ ਮੈਂ 27 ਵਾਰਡਾਂ ਦੇ ਵਿੱਚ 27 ਟਿਊਬਲ ਪਾਸ ਕਰਾਏ ਆ ਪ੍ਰਧਾਨ ਜੀ ਜਿਹੜੇ ਤੁਸੀਂ 27 ਟਿਊਬਲ ਪਾਸ ਕਰਾਏ ਆ ਉਹ ਇੱਕ ਇੱਕ ਤਾਂ ਦਿਖਾ ਦਿਓ ਕਿ ਤੁਸੀਂ ਕਿੱਥੇ ਲਵਾਏ ਹੋ 27 ਟਿਊਲਾਂ ਦੇ ਵਿੱਚੋਂ ਮੰਨੇ ਆ ਵੀ ਤੁਸੀਂ ਸਟਾਈਲ ਪਾਸ ਕਰਿਆ ਪਰ ਜੀ ਜੀ ਮੈਂ ਤੇ ਇੱਕ ਗੱਲ ਕਹੂੰਗੀ ਜੀ ਵੀ ਇਹਨਾਂ ਦੇ ਨਾ ਐਮਸੀਆਂ ਨੂੰ ਅ ਬੜਾ ਸ਼ੌਕਾ ਹੁੰਦਾ ਪ੍ਰਧਾਨ ਵਾਸਤੇ ਐਮਸੀਆਂ ਨੂੰ ਆਪਣੇ ਨਾਲ ਰੱਖਣਾ ਇਹ ਉਹਨਾਂ ਦੀ ਸਿਆਸਤ ਲਈ ਵੀ ਠੀਕ ਸੀ ਪਰ ਸਿਰਫ ਇਸ ਕਰਕੇ ਕਿ ਉਪਰਾਮ ਆਦਮੀ ਪਾਰਟੀ ਦੀ ਸਰਕਾਰ ਹੈ ਲੋਕਾਂ ਦਾ ਨੁਕਸਾਨ ਕੀਤਾ ਹੈ ਇਹ ਪੁਰਾਣੇ ਟਾਈਪ ਦੀ ਸਿਆਸਤ ਅੱਜ ਕੱਲ ਕਾਮਯਾਬ ਨਹੀਂ ਹੈ ਦਮੇਤ ਲੋਕਾਂ ਦੀ ਸੋਚ ਨਵੀਂ ਹੈ ਨਵੇਂ ਜਿਹੜੇ ਸਿਆਸਤਦਾਨ ਨੇ ਚਾਹੇ ਐਮਸੀ ਨੇ ਐਮਐਲਏਜ਼ ਨੇ ਉਹਨਾਂ ਦੀ ਵੀ ਸੋਚ ਨਵੀਂ ਹੈ ਪੁਰਾਣੇ ਸਟਾਈਲ ਦੀ ਸਿਆਸਤ ਬੰਦ ਕਰਨੀ ਪੈਣੀ ਹੈ ਤੇ ਬੜਾ ਟਾਈਮ ਹੋ ਗਿਆ ਤੁਹਾਨੂੰ ਦਿੱਤਿਆਂ ਨੂੰ ਖੁੱਲਾ ਛੱਡਿਆ ਨੂੰ ਤੁਹਾਨੂੰ ਪਤਾ ਤੁਹਾਡੇ ਚ ਕੀ ਕੀ ਕਮੀਆਂ ਨੇ ਇਹ ਤੁਸੀਂ ਜਾਣਦੇ ਹੋ ਤੇ ਜੇ ਤੁਸੀਂ ਲੋਕਾਂ ਦੇ ਕੰਮਾਂ ਦੇ ਵਿੱਚ ਵਿਗਨ ਪਾਓਗੇ ਫਿਰ ਲੋਕ ਤੁਹਾਨੂੰ ਮਾਫ ਨਹੀਂ ਕਰਨਗੇ ਨਾ ਹੀ ਮੈਂ ਮਾਫ ਕਰਨਾ ਸੋ ਮੈਂ ਤੁਹਾਨੂੰ ਅਸ਼ਵਾਸ਼ਣ ਦਿਵਾਉਣੀ ਹੈ ਵੀ ਤੁਹਾਡੇ ਟਿਊਬਵੈਲ ਦਾ ਕੰਮ ਹੈ ਜੀ ਜਿਹੜਾ ਉਹ ਸ਼ੁਰੂ ਹੋ ਜੂਗਾ ਜਲਦੀ ਬਹੁਤ ਤੰ ਮੈਡਮ ਮੈਂ ਇੱਕ ਇੱਕ ਜੀ ਕੜੂਏ ਦੇ ਵਿੱਚ ਜਿਹੜੀ ਹੈ ਨਗਰ ਕੌਂਸਲ ਬਣੀ ਹੈ ਤਕਰੀਬਨ 11 ਦੇ 11 ਕੈਂਡੀਡੇਟ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਜਿੱਤੇ ਨੇ ਇੱਕ ਆਜ਼ਾਦ ਹੈ ਉਹ ਵੀ ਤੁਹਾਡਾ ਹੀ ਹੈ ਨਰਾਜ਼ ਹੋ ਕੇ ਆਜ਼ਾਦ ਲੜਿਆ ਹੁਣ ਜਾ ਫੇਰ ਜਿੱਤ ਹਾਸਲ ਕੀਤੀ ਹੈ ਪ੍ਰਧਾਨ ਵੀ ਤੁਹਾਡਾ ਕੱਲ ਬਣ ਚੁੱਕਿਆ ਕੀ ਗੱਣਾ ਚਾਹੋਗੇ ਜੀ ਬਹੁਤ ਅੱਛੀ ਗੱਲ ਹੈ ਜੀ ਆਪਣੇ ਅੰਜੂ ਚੰਦਰ ਜੀ ਖੜੇ ਨੇ ਖਰੜ ਤੋਂ 16 ਨੰਬਰ ਬੋਰਡ ਤੋਂ ਆਪਣੇ ਉਮੀਦਵਾਰ ਇੱਥੇ ਜਿੱਤੇ ਨੇ ਤੇ ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਹੀ ਜਿਹੜਾ ਚੰਗੀ ਜਿੱਤ ਪ੍ਰਾਪਤ ਕੀਤੀ ਹੈ ਸ਼ਹਿਰ ਦੇ ਸ਼ਹਿਰੀ ਲੋਕਾਂ ਨੇ ਆ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਜਿੱਥੇ ਪਹਿਲਾਂ ਪੰਚਾਇਤੀ ਚੋਣਾਂ 'ਚ ਸਾਡੇ ਸਰਪੰਚ ਜਿੱਤੇ ਨੇ ਉਥੇ ਸ਼ਹਿਰਾਂ 'ਚ ਉਥੇ ਸ਼ਹਿਰਾਂ ਦੇ ਵਿੱਚ ਵੀ ਪਰ ਕਹਿੰਦੇ ਨੇ ਘੜੂਏ ਦੇ ਵਿੱਚ ਮੁੱਖ ਮੰਤਰੀ ਸਾਬਕਾ ਮੁੱਖ ਮੰਤਰੀ ਚੰਨੀ ਡੋਰ ਟੂ ਡੋਰ ਘੁੰਮਿਆ ਉਹਦਾ ਜਾਦੂ ਨਹੀਂ ਚੱਲਿਆ ਜੇ ਕੀ ਕਹਿਣਾ ਚਾਹੂंगे ਜੀ ਦੇਖੋ ਲੋਕ ਹੁਣ ਨਵੀਂ ਸੋਚ ਨੂੰ ਮੌਕਾ ਦੇ ਰਹੇ ਨੇ ਨਵੇਂ ਲੋਕਾਂ ਨੂੰ ਮੌਕਾ ਦੇ ਰਹੇ ਨੇ ਹੁਣ ਸਾਡਾ ਵੇਲਾ ਹੈ ਮਿਹਨਤ ਕਰਨ ਦਾ ਤੇ ਮੈਨੂੰ ਉਮੀਦ ਹੈ ਕਿ ਇਹ ਖਰੜ ਵਾਲੀ ਕਮੇਟੀ ਬਦਲਣੀ ਪੈਣੀ ਹੈ ਕਿਉਂਕਿ ਇਹਨਾਂ ਦਾ ਸਾਈਨ ਆਲਿੱਤੇ ਨੇ ਉਥੇ ਸ਼ਹਿਰਾਂ ਦੇ ਵਿੱਚ ਵੀ ਪਰ ਕਹਿੰਦੇ ਨੇ ਘਰੂਆਂ ਦੇ ਵਿੱਚ ਮੁੱਖ ਮੰਤਰੀ ਸਾਬਕਾ ਮੁੱਖ ਮੰਤਰੀ ਚੰਨੀ ਡੋਰ ਟੂ ਡੋਰ ਘੁੰਮਿਆ ਉਹਦਾ ਜਾਦੂ ਨਹੀਂ ਚੱਲਿਆ ਜੇ ਕੀ ਕਹਿਣਾ ਚਾਹੂंगे ਜੀ ਦੇਖੋ ਲੋਕ ਹੁਣ ਨਵੀਂ ਸੋਚ ਨੂੰ ਮੌਕਾ ਦੇ ਰਹੇ ਨੇ ਨਵੇਂ ਲੋਕਾਂ ਨੂੰ ਮੌਕਾ ਦੇ ਰਹੇ ਨੇ ਹੁਣ ਸਾਡਾ ਵੇਲਾ ਹੈ ਮਿਹਨਤ ਕਰਨ ਦਾ ਤੇ ਮੈਨੂੰ ਉਮੀਦ ਹੈ ਕਿ ਇਹ ਖਰੜ ਵਾਲੀ ਕਮੇਟੀ ਬਦਲਣੀ ਪੈਣੀ ਹੈ ਕਿਉਂਕਿ ਇਹਨਾਂ ਦਾ ਸਾਈਨ ਵਾਲੀ ਇੱਕ ਹੁੰਦੀ ਹੈ ਕਿ ਪ੍ਰਧਾਨ ਨੇ ਬਹੁਤ ਸਾਰੀਆਂ ਚੀਜ਼ਾਂ ਉੱਤੇ ਸਾਈਨ ਕਰਨੇ ਹੁੰਦੇ ਨੇ ਸੋ ਸਾਈਨ ਵਾਲਾ ਢਿੱਕਾੜ ਆ ਕੇ ਬਹੁਤ ਸਾਰੇ ਐਮਸੀ ਸਹਿਬਾਨਾਂ ਦਾ ਕੰਮ ਰੋਕ ਲੈਂਦੇ ਨੇ ਤੇ ਮੈਂ ਤਾਂ ਕਿਹਾ ਵੀ ਤੁਸੀਂ ਰਲ ਮਿਲ ਕੇ ਆਪਣਾ ਬੰਦਾ ਕੋਈ ਨਾ ਕੋਈ ਚੁਣੋ ਤੇ ਪ੍ਰਧਾਨ ਨੂੰ ਚੁਣੋ ਆਮ ਆਦਮੀ ਪਾਰਟੀ ਦੀ ਕਮੇਟੀ ਬਣਾਓ ਜਿੱਦਾਂ ਮਰਜ਼ੀ ਕੰਮ ਕਰੀ ਜਾਏ ਮੈਮ ਇਕਨਤ ਖਰੜ ਦੇ ਵਿੱਚ ਅੱਜ ਜਿਹੜਾ ਪਹਿਲਾਂ ਤੁਹਾਨੂੰ ਮੁਬਾਰਕਾਂ ਤੁਸੀਂ ਦੁਆਰਾ ਐਮਸੀ ਬਣ ਕੇ ਆਏ ਆਂ ਕਰੜ ਨਗਰ ਕੌਂਸਲ ਵਿੱਚ ਕੀ ਕਹੋਗੇ ਜਦੋਂ ਇਹ ਧਰਨੇ ਤੇ ਆਇਓ ਹਾਂਜੀ ਅੱਜ ਜੋਲੀ ਜੀ ਨੂੰ ਬੜੀ ਮਜਬੂਰੀ ਨਾਲ ਧਰਨੇ ਤੇ ਬੈਠਣਾ ਪੈ ਰਿਹਾ ਕਿਉਂਕਿ ਇਹਨਾਂ ਦੇ ਵਾਰਡ 'ਚ ਪਾਣੀ ਦੀ ਬੜੀ ਸਮੱਸਿਆ ਹੈ ਤੇ ਟਿਊਬਲ ਜਿਹੜਾ ਇੱਕ ਟਿਊਬਲ ਸੀ ਉਹ ਵੀ ਫੇਲ ਹੋ ਚੁੱਕਿਆ ਹੈ ਤੇ ਹਜੇ ਤੱਕ ਕੋਈ ਟਿਊਬਲ ਦਾ ਨਾਮੁ ਨਿਸ਼ਾਨ ਨਹੀਂ ਇੱਥੇ ਲੱਗਣ ਦਾ ਤੇ ਉਹਨਾਂ ਨੂੰ ਮਜਬੂਰੀ 'ਚ ਆਪਣੇ ਵਾਰਡ ਦੇ ਬੰਦਿਆਂ ਦੇ ਨਾਲ ਇੱਥੇ ਧਰਨੇ ਤੇ ਬੈਠਣਾ ਪੈ ਰਿਹਾ ਤੇ ਜਦੋਂ ਮੈਨੂੰ ਪਤਾ ਲੱਗਾ ਮੈਂ ਵੀ ਇਹਨਾਂ ਦੇ ਸਮਰਥਨ 'ਚ ਆਈਆਂ ਤੇ ਸਾਡੀ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਟਿਊਬਲ ਲੱਗਣਾ ਚਾਹੀਦਾ। ਆਪ ਮੈਡਮ ਲੌਂਗਿਆ ਕਹਿੰਦੇ ਮੈਂ ਤਾਂ ਸਟਾਈ ਵਾਟਾਂ ਦੇ ਮੰਡੇ ਦੀ ਪਹਿਲੇ ਘਰਾਂ ਲਈ ਤੁਸੀਂ ਮੈਨੂੰ ਬਲੇਮ ਨਾ ਕਰੋ ਮੈਂ ਕੋਈ ਪਾਰਸ਼ਾਦੀ ਨਹੀਂ ਕਹਾਂ ਜੀ ਗੁਜਾਰਾ ਸਾਹਿਬ ਵੀ ਆਏ ਸੀ ਇਹ ਕਹਿੰਦੇ ਪਾਣੀ ਨੇ ਮੇਰੇ ਨਾਂ ਵਾਰ ਵਾਲੇ ਤੁਸੀਂ ਕਹਿਣਾ ਚਾਹੋਗੇ ਮੈਂ ਦੇਖੋ ਪਾਣੀ ਤਾਂ ਬੇਸਿਕ ਨੀਡ ਹੈ ਲੋਕਾਂ ਦੀ ਪਾਣੀ ਬਿਨਾ ਇੱਕ ਦਿਨ ਵੀ ਕੱਢਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ ਤੇ ਜੇ ਪਾਸ ਹੋਇਆ ਹੋਇਆ ਤੇ ਉਹ ਲੱਗਿਆ ਕਿਉਂ ਨਹੀਂ ਹੁਣ ਤੱਕ ਇਹ ਲੱਗਣਾ ਚਾਹੀਦਾ ਸੀਗਾ ਇੰਨੇ ਮਹੀਨੇ ਬੀਤ ਚੁੱਕੇ ਆ ਤੇ ਮੈਂ ਆਪਣੇ ਟਾਈਮ ਦੇ ਵਿੱਚ 52 ਟਿਊਬਲ ਲਗਵਾਏ ਸੀ ਤੇ ਜੇ ਮਾਨੀ ਚ ਹੋਵੇ ਤੁਹਾਡੇ ਨੀਅਤ ਸਾਫ਼ ਹੋਵੇ ਤਾਂ ਕੰਮ ਸਾਰੇ ਹੋ ਜਾਂਦੇ ਨੇ ਕਿਵੇਂ ਰਿਹਾ 4 ਸਾਲ ਦਾ ਕਾਜ ਕਰਦੇ ਦੇ ਦੇਖੋ ਕੰਮ ਤਾਂ ਹੁਣ ਚਾਹ ਦੇ ਸਾਰੇ ਲੋਕ ਰੋ ਰਹੇ ਆ ਕਹਿੰਦੇ ਕੰਮ ਹੋਈ ਨਹੀਂ ਰੇ ਸਾਰੇ ਸੜਕਾਂ ਦਾ ਬੁਰਾ ਹਾਲ ਹੈ ਪੀਨ ਵਾਲੇ ਪਾਣੀ ਦੀ ਬੜੀ ਸਮੱਸਿਆ ਹੈ ਸੀਵਰੇਜ ਹਰ ਜਗ੍ਹਾ ਓਵਰਫਲੋ ਹੋ ਰਿਹਾ ਹੈ ਬਹੁਤ ਸਮੱਸਿਆਵਾਂ ਹੈਗੀਆਂ ਸ਼ਹਿਰੀ ਚ ਪਰ ਲੌਂਗੀਆਂ ਮੈਡਮ ਕਹਿੰਦੇ ਅਸੀਂ ਭੇਜਦੇ ਹਾਂ ਤੋਂ ਜਿਹੜੇ ਵੀ ਅਸੀਂ ਬਣਾ ਕੇ ਰੈਵੋਲੂਸ਼ਨ ਮਤੇ ਤੇ ਅੱਗੋਂ ਕੱਲੋ ਸਰਕਾਰ ਵੱਲੋਂ ਦਿੱਕਾ ਪਾਇਆ ਜਾਂਦਾ ਜੋ ਕਹਿੰਦੇ ਦੇਖੋ ਨਗਰ ਕੌਂਸਲ ਹੈ ਜਿਹੜੀ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਹੁੰਦੀ ਹੈ ਮੇਰਾ ਤੇ ਇਹੀ ਕਹਿਣਾ ਹੈ ਕਿਉਂਕਿ ਲੋਕੀ ਸਾਨੂੰ ਕੰਮਾਂ ਲਈ ਵੋਟਾਂ ਬੰਦੇ ਆ ਉਹਨਾਂ ਨੂੰ ਕੰਮ ਚਾਹੀਦੇ ਸ਼ਹਿਰ ਨੂੰ ਜੇ ਇਹ ਕੰਮ ਹੁੰਦੇ ਸਰਕਾਰ ਦੇ ਨਾਲ ਮਿਲ ਕੇ ਹੀ ਹੁੰਦੇ ਆ ਤੇ ਮੈਂ ਤਾਂ ਹੀ ਕਹਾਂਗਾ ਕਿ ਪਾਰਟੀ ਬਾਜ਼ੀ ਤੋਂ ਉੱਠ ਕੇ ਸਰਕਾਰ ਦਾ ਸਹਿਯੋਗ ਕਰੋ ਤੇ ਨਾਲ ਹੀ ਤਾਂ ਕਿ ਅਸੀਂ ਆਪਣੇ ਸ਼ਹਿਰ ਲਈ ਕੰਮ ਕਰਵਾ ਸਕੀਏ ਜੁਲੀ ਸਾਹਿਬ ਅੱਜ ਵਾਟ ਨੰਬਰ 16 ਤੋਂ ਜਿਹੜੇ ਨੇ ਉਮੀਦਵਾਰ ਜਿੱਤੇ ਨੇ ਅੰਤਿ ਚੰਦਰ ਜੀ ਤੁਹਾਡੇ ਧਰਨੇ ਦੇ ਵਿੱਚ ਸ਼ਾਮਲ ਹੋਏ ਨੇ ਤੁਹਾਨੂੰ ਸਮਰਥਨ ਦਿੱਤਾ ਹੈ ਕੀ ਕਹਿਣਾ ਚਾਹੁੰਦੇ ਹੋ ਜੀ ਭਈ ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਇਹਲੇ 5 ਸਾਲ ਪ੍ਰਧਾਨ ਰਹੇ ਹੈ ਬੜਾ ਅੱਛਾ ਕੰਮ ਕੀਤਾ ਹੈ ਇਹਨਾਂ ਨੇ ਕੋਈ ਵੀ ਇਹਨਾਂ ਨੇ ਪਾਰਟੀ ਵਜ ਨਹੀਂ ਕੀਤੀ ਜਿਹੜਾ ਵੀ ਕੋਈ ਐਮਸੀ ਕਿਸੇ ਵੀ ਪਾਰਟੀ ਤੋਂ ਇਹਨਾਂ ਨੇ ਸਾਰੇ ਵਾਰਡਾਂ 'ਚ ਕੰਮ ਕੀਤੇ ਹੈ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਮੇਰੇ ਇਸ ਵਰਡ ਵਿੱਚ ਸ਼ਾਮਿਲ ਹੋਏ ਕਿਉਂਕਿ ਵਾਰਡ ਦੇ ਵਿੱਚ ਤੁਸੀਂ ਦੇਖੋ ਵੀ ਜਿਹੜੇ ਬਾਕੀ ਅਕਾਲੀਆਂ ਦੇ ਵਾਰਡਾਂ ਦੇ ਵਿੱਚ ਕਿਸ ਤਰ੍ਹਾਂ ਟਿਊਬ ਲੱਗੇ ਹੋਏ ਆ ਪਾਕੀ ਕੰਮ ਕੀਤੇ ਮੇਰੇ ਇਸ ਵਾਰਡ ਦੇ ਵਿੱਚ ਇਗਨੋਰ ਕੀਤਾ ਗਿਆ ਕੰਮ ਨੂੰ ਜਿਹੜੇ ਵੀ ਟੈਂਡਰ ਹੈ ਉਹ तकरीबन ਤੁਸੀਂ ਦੇਖੋ ਤੁਸੀਂ ਸਾਰਿਆਂ ਨੂੰ ਮੈਂ ਤੁਹਾਨੂੰ ਦੇ ਦੇਣਾ ਚਾਰ ਸਾਲਾਂ ਦਾ ਰਿਕਾਰਡ ਹੈ ਜਿਹੜੇ ਵੀ ਕਾਲੀਆਂ ਦੇ ਬਾੜਾ ਦੇ ਵਿੱਚ 3 ਦਿਨ ਕਰੋੜ 2 ਕਰੋੜ 4-4 ਕਰੋੜ ਦੇ ਟਿਊਬਲਰ ਟਿਊਬਰ ਵੀ ਲੱਗੇ ਕੰਮ ਵੀ ਹੋਏ ਇਸ ਮੇਰੇ ਬਾੜ ਨੂੰ ਸਪੈਸ਼ਲੀ ਇਗਨੋਰ ਕੀਤਾ ਗਿਆ ਕਾਫੀ ਘੱਟ ਕੰਮ ਕਿਤੇ ਤੇ